ਮੇਰੇ ਨਾਲ ਗੱਲ ਕਰਨਗੇ ਜੀ, ਸਾਡੇ ਫਲਾਣੇ ਨੇ ਬੇਅਦਬੀ ਕਰਤੀ, ਉਹ ਫਲਾਣੇ ਨੇ ਐਂ ਕਰਤਾ, ਇਹਨੂੰ ਕੋਈ ਪੁੱਛਦਾ ਨਹੀਂ।
ਹਾਂਜੀ। ਹੂੰ।
ਲੈ ਇਹਨੂੰ ਕੋਈ ਪੁੱਛਦਾ ਨਹੀਂ, ਇਹਨੇ ਐਂ ਕਰਤਾ।
ਹੂੰ।
ਮੈਂ ਕਿਹਾ ਤੂੰ ਕਿੰਨਾ ਕੁ ਪੁੱਛਦਾ?
ਹੂੰ।
ਜੇ ਤੂੰ ਮੈਨੂੰ ਕਹੇ ਵੀ ਤੂੰ ਨਹੀਂ ਇਹਨੂੰ ਪੁੱਛਦਾ, ਤੇਰਾ ਵੀ ਫਰਜ਼ ਹੈ।
ਨਾ ਫਰਜ਼ ਹੈ ਜੀ।
ਜਦੋਂ ਤੱਕ ਅਸੀਂ ਸਾਰੇ ਜੁੜਦੇ ਨਹੀਂ, ਅਸੀਂ ਸਮਝਦੇ ਨਹੀਂ ਇਹਨਾਂ ਚੀਜ਼ਾਂ ਨੂੰ, ਦੂਰ ਤਾਂ ਜਾਵਾਂਗੇ ਕਿ ਦੂਰ ਤਾਂ ਵਗ ਗਏ।
ਹੂੰ। ਹੂੰ।
ਕੋਸ਼ਿਸ਼ ਕਰੀਏ ਬੱਚਿਆਂ ਨੂੰ ਗੁਰੂ ਘਰ ਨਾਲ ਜੋੜੀਏ, ਆਪਣੇ ਇਤਿਹਾਸ। ਦੇਖੋ, ਕਿਤਾਬਾਂ ਤੋਂ ਸਾਡਾ ਇਤਿਹਾਸ ਖਤਮ ਹੋ ਗਿਆ।
ਹੂੰ, ਉਹ ਗਲਤ ਲਿਖਿਆ ਜਾ ਰਿਹਾ।
ਤੁਹਾਨੂੰ ਸਕੂਲ ਚੋਂ ਜੇ ਮਿਲੂ ਤਾਂ ਗਲਤ ਮਿਲੂ,
ਹੂੰ। ਗਲਤ ਮਿਲੂਗਾ ਜੀ।
ਸਹੀ ਨਹੀਂ ਮਿਲਦਾ।
ਹੂੰ।
ਇਹ ਤਾਂ ਤੁਹਾਨੂੰ ਸੁਣ ਕੇ ਹੀ ਪਤਾ ਲੱਗਣਾ ਵੀ।
ਬਜ਼ੁਰਗਾਂ ਤੋਂ ਸੁਣ ਕੇ ਪਤਾ ਲੱਗਣਾ ਜੀ ਇਹ ਚੀਜ਼ਾਂ।
ਹਾਂ,
ਜਿਹੜੇ ਆਹ ਬਸ ਉਹ ਤੁਹਾਡੀ ਉਹ ਹੱਥ ਵਾਲੀ ਗੱਲ ਸਹੀ ਹੈ ਜੀ, ਆਪਾਂ ਪੁੱਠਾ ਪਾਸਾ ਕਰ ਲਿਆ।
ਪੁੱਠਾ ਪਾਸਾ ਕਰ ਲਿਆ, ਅਸੀਂ ਕਰ ਲਿਆ ਕਿ ਕਿਸੇ ਦਾ ਕਸੂਰ ਨਹੀਂ ਹੈਗਾ।
ਹਾਂ, ਕਿਸੇ ਦਾ ਕਸੂਰ ਨਹੀਂ ਹੈਗਾ ਜੀ। ਹੂੰ। ਤੇ ਜਿਹੜੇ ਆਪਣੇ ਜੀ ਤੁਸੀਂ ਕਵੀਸ਼ਰੀ ਦੇ ਵਿੱਚ ਕਿੱਸੇ ਸੁਣਾਉਣੇ ਹੋ ਜੀ, ਵੀ ਇਹ ਕਿੰਨੇ ਕੁ ਮਿੱਥ ਇਤਿਹਾਸ ਨੇ ਵਿੱਚ ਕਿੱਸੇ ਹੋਣਗੇ ਜੀ?
ਬੜੇ ਨੇ ਸਿੱਖ ਇਤਿਹਾਸ ਦਾ ਤਾਂ ਤੁਸੀਂ ਸਾਰੀ ਉਮਰ ਗਾਈ ਜਾਓ, ਰੋਜ਼ ਨਵਾਂ ਗਾਈ ਜਾਓ।
ਹੂੰ। ਹੂੰ।
ਜੇ ਤੁਸੀਂ, ਮੈਂ ਤਾਂ ਕਹਿੰਦਾ ਜੇ ਤੁਸੀਂ 50 ਸਾਲ ਰੋਜ਼ ਨਵਾਂ ਇਤਿਹਾਸ ਗਾਈ ਜਾਓ, ਸਿੱਖ ਇਤਿਹਾਸ ਮੁੱਕਦਾ ਨਹੀਂ।
ਹੂੰ।
ਪਤਾ ਕਾਸੇ ਦਾ ਵੀ ਨਹੀਂ ਸਾਨੂੰ।
ਹਾਂਜੀ।
ਸਾਡਾ ਜਿਹੜਾ ਸਿੱਖ ਇਤਿਹਾਸ ਹੈ,
ਹੂੰ।
ਇਹ ਤਾਂ ਜੇ ਤੁਸੀਂ ਜਨਮ ਦਿਨ ਹੈ ਸ਼ਹੀਦੀ ਮਨਾਉਣ ਇੱਕ ਦਿਨ ਚ ਬਹੁਤ ਆਉਂਦੀਆਂ ਨੇ।
ਅੱਛਾ ਜੀ।
ਇੱਕ ਦਿਨ ਚ ਕਿੰਨੀਆਂ ਸੁਣਾ ਦੋਗੇ?
ਹੂੰ।
ਤੁਹਾਡਾ ਕੁੱਪਰ ਹੀੜ ਆਪਣੇ ਨਾਲ ਹੈ।
ਹਾਂ ਜੀ।
32,000 ਸਿੰਘ ਇੱਕ ਦਿਨ ਸ਼ਹੀਦ ਹੋਇਆ ਵਾ ਇੱਥੇ।
ਹੂੰ।
ਕਹਿਣਾ ਸੌਖਾ ਹੈ 32,000।
ਹੂੰ। ਨਹੀਂ ਨਹੀਂ, ਉਹ ਇਹੋ ਜਿਹੇ ਗੁਰਦੁਆਰਿਆਂ 'ਚ ਜੀ ਆਪਣੇ ਜਾਂਦੇ ਵੀ ਨਹੀਂ, ਜਿੱਥੇ ਸੋਸ਼ਲ ਮੀਡੀਆ ਤੇ ਅਫਵਾਹ ਉੱਡ ਜੇ ਵੀ ਉੱਥੇ ਆਹ ਚੀਜ਼ ਹੁੰਦੀ ਆ, ਉੱਥੇ ਜਹਾਜ਼ ਚੜਾਉਣ ਜਾਣਗੇ, ਤੇ ਜਿੰਨੀ ਜਨਤਾ ਹੈਗੀ ਉਧਰ ਨੂੰ ਡਿੱਗਦੀ ਆ ਜਾ ਕੇ। ਜਿਹੜੇ ਮਤਲਬ ਗੁਰਦੁਆਰੇ ਦਾ ਜਾਂ ਕੋਈ ਮੰਦਿਰ ਦਾ ਜੇ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਗਿਆ ਜੀ, ਸਾਰੀ ਜਨਤਾ ਉਧਰ ਨੂੰ ਡਿੱਗਦੀ ਆ। ਇਹ ਨਹੀਂ ਸੋਚਦੀ ਵੀ ਉਹ ਗੁਰਦੁਆਰੇ ਵੀ ਉਹੀ ਗੁਰੂ ਗ੍ਰੰਥ ਸਾਹਿਬ ਆ, ਜਿਹੜਾ ਆਪਣੇ ਪਿੰਡ ਆ ਉਹ ਵੀ ਗੁਰੂ ਗ੍ਰੰਥ ਸਾਹਿਬ ਉਹੀ ਹੈ ਜੀ।
ਬਿਲਕੁਲ, ਗੁਰੂ ਤਾਂ ਉਹੀ ਹੈ ਜਿੱਥੋਂ ਮਰਜ਼ੀ ਲੱਭ ਲਓ, ਪਰ ਇਹ ਥੋੜ੍ਹਾ ਜਿਹਾ ਫਰਕ ਹੁੰਦਾ ਹੈ।
ਹੂੰ। ਹਾਂ।
ਜਿਵੇਂ ਹੁਣ ਆਪਾਂ ਅੰਮ੍ਰਿਤਸਰ ਕਹਿੰਦੇ ਹਾਂ ਜਾਂ ਅਨੰਦਪੁਰ ਸਾਹਿਬ ਕਹਿੰਦੇ ਜਾਂ ਫਤਿਹਗੜ੍ਹ ਆਪਣੇ ਬਾਬਾ ਦੀ ਸ਼ਹੀਦੀ ਹੋਈ, ਉੱਥੇ ਜਾ ਕੇ ਥੋੜ੍ਹਾ ਜਿਹਾ ਅਸਰ ਵੱਧ ਪੈਂਦਾ ਜ਼ਰੂਰ ਵੀ ਯਾਰ ਇੱਥੇ ਸਾਡੇ ਮਾਤਾ ਜੀ ਸ਼ਹੀਦ ਹੋਏ ਠੰਡੇ ਬੁਰਜ 'ਚ, ਇੱਥੇ ਸਾਡੇ ਆਹ ਜਗ੍ਹਾ ਜਿੱਥੇ ਸ਼ਹੀਦ, ਅਸਰ ਤਾਂ ਵੱਧ ਥੋੜ੍ਹਾ ਜਿਹਾ ਪੈਂਦਾ, ਪਰ ਗੁਰੂ ਉਹੀ ਹੈ।
ਹੂੰ। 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 ਨਹੀਂ ਉਹ ਹਾਂ ਹਾਂ ਜੀ।
ਗੁਰੂ ਮਹਾਰਾਜ ਉਹੀ ਨੇ ਉੱਥੇ ਵੀ ਤੇ ਸਾਡੇ ਗੁਰੂ ਘਰ ਵੀ।
ਹੂੰ।
ਇਹ ਤਾਂ ਸਾਡੇ ਸਾਹਮਣੇ।
ਨਹੀਂ ਨਹੀਂ, ਮੈਂ ਤਾਂ ਉੱਦਾਂ ਗੱਲ ਕਰ ਰਿਹਾ ਜਿਵੇਂ ਵਿੱਚ ਗੁਰਦੁਆਰੇ ਹੈਗੇ ਆ ਜੀ, ਮਤਲਬ ਮੰਦਿਰ ਵੀ ਹੈਗੇ ਆ ਜਿੱਥੇ ਕਹਿੰਦੇ ਨੇ ਵੀ ਉਰੇ ਜਹਾਜ਼ ਚੜਾਓ ਜੀ, ਉਰੇ ਤਾਂ ਸੀਤੀ ਮੰਨਤਾ ਪੂਰੀ ਹੁੰਦੀ ਹੈ। ਮੈਂ ਉਹ ਗੱਲ ਕਰਦਾ ਵੀ ਗੁਰੂ ਗ੍ਰੰਥ ਸਾਹਿਬ ਤਾਂ ਉਹੀ ਹੈ ਜੀ।
ਇਹ ਸਾਡੇ ਸਿੱਖ ਇਤਿਹਾਸ 'ਚ ਇਹ ਚੀਜ਼ਾਂ ਨਹੀਂ ਹੈਗੀਆਂ, ਇੱਥੇ ਆਹ ਚੜਾ ਉੱਥੇ ਉਹ ਚੜਾ।
ਹਾਂ ਜੀ। ਹੂੰ।
ਵੈਸੇ ਤਾਂ ਕਿਤੇ ਵੀ ਨਹੀਂ, ਤਾਂ ਤੁਹਾਡੀ ਸਰਦਾ ਨੇ ਕੰਮ ਕਰਨਾ ਤੁਹਾਡੇ ਦਿਮਾਗ 'ਚ ਜੇ ਤਾਂ ਉਹਦੇ ਉਹਨਾਂ ਪ੍ਰਤੀ ਜੇ ਐਂ ਜਹਾਜ਼ ਚੜਾਇਆਂ ਤੇ ਮਸਲੇ ਹੱਲ ਹੋ ਜਾਣ ਤਾਂ।
ਸਰਦਾ ਜੀ। ਹੂੰ।
ਇਹ ਤਾਂ 20-50 ਰੁਪਏ ਦਾ ਹੀ ਹੈ ਇਹ ਤਾਂ।
ਹੂੰ। ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਵੀ ਮਨ ਵੀ ਤੂੰ ਆਪੇ ਜੋਤ ਸਰੂਪ ਆ, ਤੂੰ ਆਪੇ, ਹਨਾ ਜੀ, ਵੀ ਹਾਂ ਮੂਲ ਪਛਾਣ, ਵੀ ਸਾਰੀ ਉਹ ਗੱਲ ਉਹਦੇ ਵਿੱਚ ਮਨ ਦੀ ਕੀਤੀ ਹੋਈ ਹੈ ਜੀ, ਵੀ ਤੁਸੀਂ ਆਪਦੇ ਮਨ ਤੋਂ ਹੀ ਦੇਖੋ ਵੀ ਤੁਸੀਂ ਕੀ ਇਨਸਾਨ ਬਣਨਾ, ਹਨਾ।
ਹਾਂ, ਆਪਣਾ ਮੂਲ ਪਛਾਣ।
ਮੱਥੇ ਟੇਕਣ ਨਾਲ ਤਾਂ ਕੋਈ ਬਣਦਾ ਨਹੀਂ ਜੀ, ਆਪਣਾ ਮਨ ਮਨੇ ਮੈਲਾ ਜੀ ਸਾਰਾ।
ਨਹੀਂ, ਕੱਲਾ ਮੱਥਾ ਟੇਕਣ ਨਾਲ ਕੁਛ ਨਹੀਂ ਹੋਣਾ। ਉਹ ਤਾਂ ਸਾਰਾ ਉਹਦਾ ਫਿਰ ਜਿੰਨਾ ਉਹਦਾ ਮਰਿਆਦਾ, ਕਿਸੇ ਵੀ ਧਾਰਮਿਕ ਸਥਾਨ ਹੈ, ਚਾਹੇ ਮੰਦਿਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਉਹਦੇ ਵੀ ਕੁਛ ਅਸੂਲ ਨੇ, ਧਰਮ ਹੈ।
ਹੂੰ। ਹੂੰ। ਹੂੰ।
ਅਸਲ ਵਿੱਚ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਧਰਮ ਹੈ ਕੀ, ਧਰਮ ਕਹਿੰਦੇ ਕਿਹਨੂੰ ਨੇ,
ਹੂੰ। ਹੂੰ।
ਸਾਨੂੰ ਇਹੀ ਨਹੀਂ ਪਤਾ ਲੱਗਦਾ। ਧਰਮ ਇੱਕ ਕਾਨੂੰਨ ਹੀ ਹੈ।
ਕਾਨੂੰਨ ਹੈ ਜੀ।
ਜਿਵੇਂ ਸਾਡਾ ਕਾਨੂੰਨ ਹੈ, ਹੁਣ ਆਪਾਂ ਕੋਈ ਬੰਦਾ ਕੁੱਟ ਦੋ, ਤੁਹਾਨੂੰ ਉਹਦੀ ਸਜ਼ਾ ਮਿਲੂ, ਬੰਦਾ ਮਾਰ ਦੋ ਉਹਦੀ ਵੱਖਰੀ ਸਜ਼ਾ ਮਿਲੂ, ਕੋਈ ਹੋਰ ਨਸ਼ਾ ਪਦਾਰਥ ਫੜਿਆ ਜਾਂਦਾ ਉਹਦੀ ਵੱਖਰੀ ਸਜ਼ਾ ਮਿਲੂ, ਠੀਕ ਹੈ, ਮਿਲਦੀ ਹੈ ਨਾ।
ਹੂੰ। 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 ਹੂੰ।
ਇਸੇ ਤਰ੍ਹਾਂ ਇਹ ਕੁਦਰਤ ਦਾ ਵੀ ਕਾਨੂੰਨ ਹੈ। ਜੇ ਤੁਸੀਂ ਕਾਨੂੰਨ ਸਾਰੇ ਉਹੀ ਨੇ ਕੁਦਰਤ ਦੇ ਵੀ ਤੇ ਦੁਨੀਆ ਦੇ ਵੀ।
ਹੂੰ। ਹਾਂ।
ਜਿਵੇਂ ਆਪਾਂ ਕਹਿੰਦੇ ਬੰਦਾ ਮਾਰਤਾ, ਉਹਦੀ ਸਜ਼ਾ ਮਿਲੀ ਰਹੇ।
ਹੂੰ। ਹੂੰ।
ਆਪਾਂ ਕਹਿੰਦੇ ਯਾਰ ਪਾਪ ਕਰਤਾ, ਇਹਦੀ ਉਹ ਸਜ਼ਾ ਦਿਓ। ਗੱਲਾਂ ਉਹੀ ਨੇ, ਸਾਡੇ ਸਮਝਣ 'ਚ ਫਰਕ ਨੇ, ਅਸੀਂ ਸਮਝ ਨਹੀਂ।
ਮੈਨੂੰ ਇੱਕ ਹੋਰ ਗੱਲ ਸਮਝਾਓ ਜੀ, ਪੁੰਨ ਤੇ ਪਾਪ ਕੀ ਹੁੰਦਾ ਜੀ? ਮੈਂ ਇਹ ਚੀਜ਼ ਬਹੁਤ ਉਲਝਿਆ ਹੋਇਆ।
ਪੁੰਨ ਪਾਪ ਤਾਂ ਦੇਖੋ, ਪੁੰਨ ਤਾਂ ਇਹ ਹੁੰਦਾ ਤੁਸੀਂ ਕਿਸੇ ਦਾ ਕੋਈ ਚੰਗਾ ਕਰ ਦੋ, ਪੁੰਨ ਕੋਈ ਇਹੀ ਨਹੀਂ ਹੁੰਦਾ ਵੀ ਦਾਨ ਕਰ ਦੇਣਾ ਪੁੰਨ ਹੈ।
ਹੂੰ।
ਲੋੜ ਮੁਤਾਬਕ ਤੁਸੀਂ ਕਿਤੇ ਵੀ ਕੋਈ ਚੀਜ਼ ਦੇਤੀ, ਪੁੰਨ ਕਹਿ ਲਓ, ਦਾਨ ਨਹੀਂ, ਉਹ ਉਹਦੀ ਪੂਰੀ ਹੋਊ, ਤੁਹਾਨੂੰ ਚੰਗਾ ਕਹੂਗਾ। ਪਾਪ ਕਿਸੇ ਦਾ ਕੁਛ ਯਾਰ ਬੈਠਾ ਤੁਹਾਡਾ ਕੋਈ ਸਮਾਨ ਚੱਕ ਰਿਹਾ, ਪਾਪ ਹੈ, ਸਾਡਾ ਤਾਂ ਕੰਮ ਕਢਾ ਗਿਆ।
ਅੱਛਾ ਜੀ।
ਇਹ ਚੀਜ਼ਾਂ ਹੁੰਦੀਆਂ ਨੇ, ਹੋਰ ਤਾਂ ਇਹਨਾਂ ਚ ਕੀ ਹੈ।
ਹੂੰ। ਤੁਸੀਂ ਮਾੜਾ ਜਿਹਾ ਸਾਨੂੰ ਉਹਦੀਆਂ ਲਾਈਨਾਂ ਸੁਣਾਓ ਜੀ, ਜਿਹੜਾ ਤੁਹਾਡਾ ਗਾਣਾ ਸੀ ਵੀ ਤੈਨੂੰ ਮੋੜ ਮੁੜੀ ਨਾ।
ਅੱਛਾ, ਉਹ ਸੀ ਉਹ ਚੰਗਾ ਇੱਕ ਪਿਤਾ
ਹਾਂਜੀ।
ਆਪਣੇ ਪੁੱਤਰ ਨੂੰ ਕਹਿੰਦਾ, ਜਦੋਂ ਚਾਹੇ ਉਹ ਪੜ੍ਹਨ ਲਈ ਜਾਂਦਾ, ਚਾਹੇ ਉਹ ਵਿਦੇਸ਼ ਜਾਂਦਾ, ਚਾਹੇ ਕਿਸੇ ਬਿਜ਼ਨਸ ਤੇ ਨੂੰ ਜਾਂਦਾ, ਚਾਹੇ ਬੱਚਾ ਚਾਹੇ ਬੱਚੀ ਹੈ, ਦੋਨੇ।
ਹੂੰ। ਹੂੰ।
ਤੇ ਫਿਰ ਉਹ ਚੰਗਾ ਪਿਤਾ ਉਹਨੂੰ ਕੁਛ ਕਹਿੰਦਾ ਵੀ ਇਹਨਾਂ ਮੋੜਾਂ ਤੇ ਭਾਈ ਜੁਆਰੀ ਬੈਠੇ ਨੇ, ਇਹਨਾਂ ਤੇ ਡਾਕੂ ਬੈਠੇ ਨੇ, ਇਹ ਮੋੜ ਮੁੜ ਗਿਆ ਕਚਹਿਰੀ ਹੈ, ਇਹ ਮੋੜ ਗਿਆ ਥਾਣਾ।
ਹੂੰ।
ਮਤਲਬ ਚੰਗਾ ਮਾੜੀਆਂ ਨੇ ਆ ਚੰਗੀਆਂ ਨੇ, ਉਹ ਦੱਸਦਾ ਚੰਗਾ ਪਿਤਾ ਚੰਗਾ ਦੱਸੂ। ਜਿਹੜੇ ਪਿਤਾ ਨੂੰ 10-11 ਵਜੇ ਇੱਕ ਬਲਦ ਵਾਲੇ ਰੇੜੇ 'ਚ ਠੇਕੇ ਤੋਂ ਲੱਦ ਕੇ ਲਿਆਉਣਾ ਪੈਂਦਾ, ਉਹ ਨਹੀਂ ਦੱਸਦਾ, ਚੰਗਾ ਦੱਸੂ, ਹੈਨਾ, ਉਹ ਦੱਸਦਾ ਉਹਨੂੰ।
<laughs> ਸਹੀ ਗੱਲ ਹੈ, ਹਾਂ ਜੀ।
ਮੈਂ ਤੁਹਾਨੂੰ ਦੱਸਦਾ, ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੇ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ। ਖੱਬੇ ਮੋੜ ਤੇ ਠੇਕਾ, ਸੱਜੇ ਐਸ਼ ਦਾ ਟਿਕਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ ਚ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ। ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਐ ਥਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ। ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈਂ, ਹੋ ਯਾਰ ਪੈਣਗੇ ਬਣਾਉਣੇ, ਪੁੱਤ ਸੋਚ ਕੇ ਬਣਾਈਂ। ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ। ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਬਾਬਾ ਜੀ, ਤੁਹਾਡੀ ਬਾਤ 'ਚ ਦਮ ਬਹੁਤ ਹੈ ਜੀ।
ਚਲੋ ਕੁਦਰਤ ਦੀ ਦੇਣ।
ਜਿੱਦਾਂ ਤੁਹਾਡੀ ਉਮਰ ਆਈ ਹੈ ਨਾ ਜੀ, ਇਹ ਟਾਈਮ 'ਚ ਤਾਂ ਆ ਕੇ ਬੰਦਾ ਊਂ ਵੀ ਨਹੀਂ ਬਾਹਰ ਨਿਕਲਦੀ, ਤੁਸੀਂ ਗਾਉਣੇ ਵੀ ਹੋ ਜੀ।
ਬਸ। ਨਹੀਂ ਪਤਾ ਨਾ, ਹੈ ਤਾਂ ਕੁਦਰਤ ਦੇ, ਗੁਰੂ ਮਹਾਰਾਜ ਉਹਦੇ ਹੈ ਸਾਰੇ ਰੰਗ।
ਹੈ ਤਾਂ ਦੇਣ ਵਾਲਾ ਪਰਮਾਤਮਾ ਹੀ ਸਾਰਾ।
ਤੇ ਸ਼ਾਇਦ ਮੈਨੂੰ ਤਾਂ ਹੁਣ ਐਂ ਲੱਗਦਾ ਵੀ ਉਹ ਮੇਰੇ ਤੋਂ ਕੋਈ ਸੇਵਾ ਲੈ ਰਿਹਾ ਹੈ ਨਾ।
ਇਹ ਤਾਂ ਨਹੀਂ, ਬਹੁਤ ਚੰਗਾ ਕੰਮ ਕਰ ਰਹੇ ਹੋ ਤੁਸੀਂ ਸਿੱਖ ਇਤਿਹਾਸ ਨਾਲ।
ਹੁਣ ਇਹ ਉਮਰ ਮੈਂ ਅੱਜ 2 ਅਪ੍ਰੈਲ ਹੈ, ਅੱਜ ਮੈਨੂੰ 65ਵਾਂ ਸਾਲ ਲੱਗ ਗਿਆ, ਅੱਜ ਮੇਰਾ ਜਨਮ ਦਿਨ ਵੀ ਹੈ।
ਹਾਂਜੀ। ਆਏ ਹਾਏ ਹਾਏ, ਜਨਮ ਦਿਨ ਵਧਾਈਆਂ ਜੀ ਤੁਹਾਨੂੰ ਜਨਮ ਦਿਨ ਦੀਆਂ।
ਹਾਂ, ਮੇਰੇ ਦਿਮਾਗ 'ਚ ਹੈ।
ਬਹੁਤ ਬਹੁਤ ਮੁਬਾਰਕਾਂ ਜੀ, ਲੈ ਤਾਂ ਬਹੁਤ ਵਧੀਆ ਹੋ ਗਿਆ ਬਸ ਉਹਦੇ ਜਨਮ ਦਿਨ ਤੇ।
ਅੱਜ 2 ਅਪ੍ਰੈਲ ਦਾ ਮੇਰਾ ਜਨਮ ਦਿਨ, ਅੱਜ ਮੈਨੂੰ 65ਵਾਂ ਸਾਲ ਲੱਗ ਗਿਆ।
ਹਾਂ, ਠੀਕ ਹੈ,
ਜਨਮ ਦਿਨ ਦੀਆਂ ਵਧਾਈਆਂ।
ਹਾਂਜੀ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਤੇ ਹਾਂ, ਇਹ ਕੁਦਰਤ ਦੀ ਦੇਣ ਹੈ। ਬਾਕੀ ਮੈਨੂੰ ਐਂ ਲੱਗਦਾ, ਮੈਂ ਮਾਣ ਹੰਕਾਰ ਤਾਂ ਨਹੀਂ ਕਰਦਾ, ਪਰ ਮਾਣ ਜ਼ਰੂਰ ਕਰਦਾ।
ਹਾਂ ਜੀ।
ਕੁਛ ਕਹਿੰਦਾ ਹੁੰਦਾ ਨਾ ਵੀ ਮਾਣ ਨਹੀਂ ਕਰੀਦਾ, ਆਪਾਂ ਆਮ ਗੱਲ ਹੈ ਨਾ, ਜੇ ਤੁਸੀਂ ਮੇਰੀ ਆਵਾਜ਼ ਤੁਸੀਂ ਕਹਿਤਾ, ਆਪਾਂ ਕਹਿੰਦੇ ਪਰ ਮਾਣ ਨਹੀਂ ਕਰੀਦਾ ਯਾਰ, ਮਾਣ ਮਾੜੀ ਚੀਜ਼ ਹੈ।
ਹਾਂਜੀ। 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 ਹੂੰ। ਹੂੰ।
ਜੇ ਬੰਦਾ ਮਾਣ ਨਹੀਂ ਕਰਦਾ ਉਹ ਕਰੇ ਨਹੀਂ ਹੋ ਸਕਦਾ।
ਹੂੰ। ਮਾਨ ਤੇ ਹੰਕਾਰ 'ਚ ਫਰਕ ਹੈ ਜੀ।
ਫਰਕ ਹੈ। ਮੈਨੂੰ ਮੇਰੇ ਕੰਮ ਤੇ ਮਾਣ ਹੋਣਾ ਚਾਹੀਦਾ।
ਮਾਣ ਆ,
ਮੈਨੂੰ ਤੁਸੀਂ ਕਹੇ ਆਵਾਜ਼, ਮੈਨੂੰ ਲੱਗਣਾ ਚਾਹੀਦਾ, ਮੈਨੂੰ ਵੀ ਲੱਗਦਾ ਵੀ ਮੇਰੀ ਆਵਾਜ਼ 'ਚ ਹੈਗੀ ਹੈ, ਇਹ ਹੈਗਾ ਮੇਰੇ ਕੋਲ, ਠੀਕ ਹੈ।
ਹਾਂ ਲੱਗਦਾ ਅਈ ਮੈਂ ਕਰ ਸਕਦਾ ਇਹ ਚੀਜ਼, ਇਹ ਚੀਜ਼ ਮਾਣ ਆ ਜੀ।
ਪਰ ਮਾਣ ਹੰਕਾਰ 'ਚ ਇਹ 'ਚ ਫਰਕ ਹੈ।
ਯਾਰ ਇਹ 'ਚ ਫਰਕ।
ਮਾਣ ਜਦੋਂ ਤੁਸੀਂ ਕੋਈ ਕੰਮ ਕਰ, ਤੁਹਾਨੂੰ ਜਦੋਂ ਤੱਕ ਜੇ ਤੁਹਾਡੇ ਮਾਣ ਨਹੀਂ ਤੁਹਾਡੇ ਤੇ, ਤੁਸੀਂ ਕਰ ਹੀ ਨਹੀਂ ਸਕਦੇ।
ਹੂੰ। ਹੂੰ। ਸਹੀ ਗੱਲ ਹੈ, ਨਹੀਂ ਕਰ ਸਕਦੇ।
ਮਾਣ ਨਾਲ ਬੜੀਆਂ ਬੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦਾ। ਮੇਰਾ ਭਰਾ ਹੁਣ ਗੁਰੂ ਗਿਆ ਨਾ,
ਹਾਂ। ਹਾਂਜੀ ਹਾਂਜੀ।
ਅਸੀਂ 200 ਲੀਟਰ ਤੇਲ ਹੁੰਦਾ ਢੋਲ 'ਚ, ਅਸੀਂ ਦੋਏ ਜਾਣੇ ਟਰਾਲੀ ਤੇ ਧਰ ਲਾਂਗੇ।
ਹਾਂਜੀ।
ਮੈਨੂੰ ਲੱਗਦਾ ਹੁਣ ਵੀ, ਹੁਣ ਸਾਲ ਤਾਂ ਕਈ ਹੋ ਗਏ, 200 ਲੀਟਰ ਦਾ ਢੋਲ ਬਾਂਹ ਪਾ ਕੇ ਦੋਏ ਜਾਣੇ ਫੜ ਕੇ ਟਰਾਲੀ ਤੇ ਧਰ ਦਿੰਦੇ ਆ।
ਆਏ ਹਾਏ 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 ਹਾਏ। ਹੂੰ।
ਮੁੰਡਾ ਤਾਂ ਅੱਜ ਕੱਲ੍ਹ ਤੁਰਦਾ ਵੀ ਸੀਗਾ ਜੀ ਵੀ ਜੇ ਸਾਈਡ ਤੇ ਲਾਉਣਾ ਤਾਂ
<laughs> ਕਮਾਲ ਆ ਬਾਪੂ ਤੁਹਾਡਾ ਤਾਂ।
ਮਾਣ ਬਿਨਾਂ ਨਹੀਂ ਹੁੰਦਾ, ਇਹ ਮਾਣ ਹੈ।
ਇਹ ਮਾਣ, ਸਹੀ ਗੱਲ ਹੈ ਮਾਣ।
ਸਾਨੂੰ ਮਾਣ ਹੈ ਵੀ ਅਸੀਂ ਕਰ ਸਕਦੇ ਹਾਂ।
ਹਾਂ ਜੀ।
ਫੇਰ ਹੁੰਦਾ ਜੇ ਆਪਾਂ ਕਹਿਣਾ ਲੈ ਵੀ ਤੂੰ ਤਾਂ ਕਰ ਦੇਗਾ ਕੰਮ, ਬੰਦਾ ਕਰ ਦਿੰਦਾ।
ਹੂੰ।
ਜੇ ਕਿਤੇ ਉੱਤੇ ਨਹੀਂ ਹੋਣਾ, ਉੱਤੇ ਪਹਿਲਾਂ ਹੀ ਕਹਤਾ ਹੋਊਗਾ ਇਸ ਨੂੰ।
ਹੂੰ। ਉਹ ਗੱਲ।
ਇਹ ਚੀਜ਼ਾਂ ਨੇ ਵੀ ਇਹ ਮਾਣ ਔਰ ਹੰਕਾਰ 'ਚ ਫਰਕ ਹੁੰਦਾ ਹੈ, ਕੁਦਰਤ ਨੇ ਦਿੱਤਾ।
ਹੂੰ। ਸਹੀ ਗੱਲ।
ਪਰ ਜਿਹੜੀ ਤੁਸੀਂ ਮਾਣ ਵਾਲੀ ਗੱਲ ਕਿ ਮੈਨੂੰ ਐਂ ਲੱਗਦਾ ਵੀ ਮੈਂ ਸਰੀਰ ਜ਼ਰੂਰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਨਸ਼ਾ ਤੇ ਮੈਨੂੰ 37 ਸਾਲ ਅੰਮ੍ਰਿਤ ਛਕੇ ਨੂੰ ਹੋ ਗਏ।
ਹਾਂਜੀ।
ਮੁੜ ਕੇ ਨਸ਼ਾ ਟੱਚ ਨਹੀਂ ਮੈਂ ਕੀਤਾ। ਪਹਿਲਾਂ ਦਾਰੂ ਦੂਰੂ ਮੈਂ ਪੀ ਲੈਂਦਾ ਸੀ।
ਜੀ।
ਤੇ ਮੈਨੂੰ ਲੱਗਦਾ ਵੀ ਉਹਦਾ ਨਤੀਜਾ ਮੈਨੂੰ ਹੁਣ ਫਲ ਮਿਲ ਰਿਹਾ ਸੰਭਾਲੇ ਹੋਏ ਸਰੀਰ ਦਾ।
ਹਾਂਜੀ। ਕੁਦਰਤ ਦਿੰਦੀ ਹੈ ਜੀ ਫਲ।
ਕੁਦਰਤ ਦਿੰਦੀ ਹੈ, ਇਹ ਇਦਾਂ ਦੀਆਂ ਨੇ ਇਹ। ਨਹੀਂ ਤਾਂ ਕਈ ਵਾਰੀ ਜਿਹੜੀ ਤੁਸੀਂ ਪਹਿਲਾਂ ਆਪਾਂ ਗੱਲ ਕਰਕੇ ਜੱਬੋ ਮਾਜਰੇ ਵਾਲੇ ਗਿੱਲ ਸਾਹਿਬ ਦੀ ਵੀ ਉੱਥੇ ਗਿਆ, ਮੈਂ ਜਾਂਦਾ ਰਿਹਾ ਲੁਧਿਆਣੇ, ਸ਼ਾਇਦ ਮੈਂ ਲੱਗ ਵੀ ਜਾਂਦਾ ਡਿਊਟੀ, ਮੈਨੂੰ ਕਿਹਾ ਵੀ ਉੱਥੇ, ਮੈਂ ਗਾਉਣ ਵੀ ਲੱਗ ਜਾਂਦਾ।
ਅੱਛਾ ਜੀ।
ਪਰ ਉੱਥੇ ਮੈਂ ਹਾਲਾਤ ਦੇਖ ਕੇ ਮੇਰਾ ਮਨ ਨਾ ਲੱਗਿਆ ਉੱਥੇ, ਥੋੜ੍ਹੀ ਜਿਹੀ ਦਾਰੂ ਦੂਰੂ ਜਿਹੀ ਚੱਲਦੀ ਰਹਿੰਦੀ ਹੁੰਦੀ, ਮੈਂ ਕਿਹਾ ਵੀ ਮੈਨੂੰ ਠੀਕ ਨਾ ਲੱਗਿਆ, ਮੈਂ ਫਿਰ ਚਮਾਉਂਦਾ ਹੀ ਰਿਹਾ ਉੱਥੋਂ।
ਮਨ ਨੂੰ ਸੰਤੁਸ਼ਟੀ ਨਹੀਂ ਆਈ। ਇਹ ਆਪਣੇ ਜਿਹੜਾ ਮਤਲਬ ਤੁਹਾਡੇ ਰਾਈਟਰ ਨੇ ਜੀ ਸਾਂਪਲਾ ਜੀ ਨਾਲ, ਉਹਨਾਂ ਦਾ ਤੁਹਾਡੇ ਨਾਲ ਕਿਵੇਂ ਸਬੱਬ ਬਣਿਆ, ਕਿਵੇਂ ਮੁਲਾਕਾਤ ਹੋਈ? ਤੁਸੀਂ ਉਹਦਾ ਜੌਣੇ ਮੁੰਡ ਵਾਲਾ ਕਿੱਸਾ ਦੱਸੋ ਥੋੜ੍ਹਾ।
<laughs> ਨਹੀਂ, ਵੈਸੇ ਭਰਾ ਹੈ ਮੇਰਾ ਛੋਟਾ ਹਰਪਾਲ।
ਹਾਂ। ਹਾਂਜੀ।
ਤੇ ਉਹ ਸਾਡੇ ਭਾਦਸੋਂ ਜੇਈ ਦੀ ਡਿਊਟੀ ਕਰਦੇ ਤੇ ਹੁਣ ਤਾਂ ਐਸਡੀਓ ਰਿਟਾਇਰ ਹੋਏ ਨੇ।
ਹਾਂਜੀ।
ਤੇ ਉਹ ਮੇਰੇ ਨਾਲ ਇੱਕ ਸੁਖਦੇਵ ਸਿੰਘ ਗੋਬਿੰਦਪੁਰੇ ਤੋਂ ਪ੍ਰੋਗਰਾਮ ਲਵਾਉਂਦਾ, ਹੁਣ ਵੀ ਜਾਂਦਾ ਹੈ। 31 ਨੂੰ ਇਹ, ਪਰਸੋਂ ਹੀ ਉਹਦੀ ਰਿਟਾਇਰਮੈਂਟ ਹੋਈ ਹੈ।
ਹਾਂਜੀ।
ਤੇ